ਨਗਰ ਸਹੌਰ ਦੇ ਜਿਹੜੇ ਪਹਿਲਾਂ ਇਕਾਈ ਦੇ ਪ੍ਰਧਾਨ ਗੁਰਜੰਟ ਸਿੰਘ ਜੀ, ਉਹਨਾਂ ਦੀ ਜਗ੍ਹਾ ਹੁਣ ਨਵੇਂ ਪ੍ਰਧਾਨ ਜੀ ਚੁਣੇ ਗਏ ਨੇ। ਗੁਰਜੰਟ ਸਿੰਘ ਜੀ ਨੂੰ ਜਿਹੜੇ ਬਲਾਕ ਦੇ ਵਿੱਚ ਅਹੁਦੇ ਉੱਪਰ ਬਿਰਾਜਮਾਨ ਕੀਤਾ ਗਿਆ ਸਮੁੱਚੀ ਹੀ ਬਲਾਕ ਕਮੇਟੀ ਦੀ ਸਹਿਮਤੀ ਦੇ ਨਾਲ। ਇਹਨਾਂ ਨੂੰ ਵੀ ਅਸੀਂ ਅੱਜ ਨਗਰ ਸਹੌਰ ਦੇ ਗੁਰਜੰਟ ਸਿੰਘ ਜੀ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦੇ ਹਾਂ ਜੀ। ਅੱਜ ਬਲਾਕ ਮਹਿਲ ਕਲਾਂ ਦੇ ਪਿੰਡ ਸਹੌਰ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜਿਹੜੀ ਇਕਾਈ ਦੀ ਚੋਣ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਹੋਈ ਹੈ। ਜਿੰਨੇ ਵੀ ਅਹੁਦੇਦਾਰ ਵੀਰ, ਜਿੰਨੇ ਕਰਮਵਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਨਾਲ ਪੁਰਾਣੇ ਸਮੇਂ ਤੋਂ ਜੁੜੇ ਹੋਏ, ਕੁਝ ਨੌਜਵਾਨ ਵੀਰ ਬਜ਼ੁਰਗ ਨਵੇਂ ਜਥੇਬੰਦੀ ਦੇ ਇਸ ਚੋਣ ਮੁਹਿੰਮ ਦਾ ਹਿੱਸਾ ਜਿਹੜੇ ਬਣੇ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅਸੀਂ ਬਹੁਤ-ਬਹੁਤ ਸਮੁੱਚੇ ਹੀ ਨਗਰ ਸਹੌਰ ਨੂੰ ਵਧਾਈ ਦਿੰਦੇ ਹਾਂ। ਇਹਨਾਂ ਤੋਂ ਉਮੀਦ ਵੀ ਕਰਦੇ ਹਾਂ ਕਿ ਜਿਸ ਤਰ੍ਹਾਂ ਤਨ ਮਨ ਧਨ ਦੇ ਨਾਲ ਵੱਧ ਚੜ੍ਹ ਕੇ ਜਥੇਬੰਦੀ ਦੇ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਸੰਘਰਸ਼ ਲੜਦੇ ਨੇ, ਇਸੇ ਤਰ੍ਹਾਂ ਅੱਗੇ ਵਾਸਤੇ ਵੀ ਸੰਘਰਸ਼ ਦੇ ਵਿੱਚ ਆਪਦਾ ਮੋਹਰੀ ਜਿਹੜਾ ਯੋਗਦਾਨ ਹੈ ਉਹ ਪਾਉਂਦੇ ਰਹਿਣਗੇ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਪਿੰਡ ਦੀ ਅੱਜ ਚੋਣ ਹੋਈ, ਉਹਦੇ ਵਿੱਚ ਜਿਹੜੇ ਨਾਂ ਨੇ ਉਹ ਇਸ ਪ੍ਰਕਾਰ ਨੇ: ਰਣਵੀਰ ਸਿੰਘ ਪ੍ਰਧਾਨ, ਮੀਤ ਨਿਰਭੈ ਸਿੰਘ, ਨਿਰਭੈ ਸਿੰਘ ਮੀਤ ਪ੍ਰਧਾਨ, ਹਰਜੀਤ ਸਿੰਘ ਸਲਾਹਕਾਰ ਪ੍ਰਧਾਨ, ਸੁਖਦੇਵ ਸਿੰਘ ਜਨਰਲ ਸਕੱਤਰ, ਗੁਰਪਿੰਦਰ ਸਿੰਘ ਗੋਪੀ ਸਹਾਇਕ ਜਨਰਲ ਸਕੱਤਰ, ਦਰਬਾਰਾ ਸਿੰਘ ਖਜ਼ਾਨਚੀ, ਬਹਾਦਰ ਸਿੰਘ ਸਹਾਇਕ ਖਜ਼ਾਨਚੀ, ਮੱਖਣ ਸਿੰਘ ਸੰਗਠਨ ਸਕੱਤਰ, ਜਿਹਨੇ ਬੰਦੇ ਇਕੱਠੇ ਕਰਨੇ ਹੁੰਦੇ ਆ, ਤੇ ਬਰਿਆਮ ਸਿੰਘ ਪ੍ਰਚਾਰਕ ਸਕੱਤਰ, ਬੇਅੰਤ ਸਿੰਘ ਪ੍ਰੈਸ ਸਕੱਤਰ, ਸਹਾਇਕ ਪ੍ਰਚਾਰ ਸਕੱਤਰ ਦਰਸ਼ਨ ਸਿੰਘ ਝੱਲੀ, ਗਾਹਾਂ ਤਜਿੰਦਰ ਸਿੰਘ ਸਲਾਹਕਾਰ, ਅਜਮੇਰ ਸਿੰਘ ਸਲਾਹਕਾਰ, ਹਿੰਮਤ ਸਿੰਘ ਸਲਾਹਕਾਰ, ਹਰਪਾਲ ਸਿੰਘ ਸਲਾਹਕਾਰ, ਬਲਰਾਜ ਸਿੰਘ ਕਮੇਟੀ ਮੈਂਬਰ, ਬੂਟਾ ਸਿੰਘ, ਗੁਰਮੇਲ ਸਿੰਘ ਮਾੜੀ ਵਾਲੀ ਧਾਲੀਵਾਲ, ਜਰਨੈਲ ਸਿੰਘ ਸਰਪ੍ਰਸਤ, ਸੁਖਦੇਵ ਸਿੰਘ ਠੀਕਰੀ ਵਾਲਾ, ਕੁਲਦੀਪ ਸਿੰਘ ਦੀਪਾ, ਬਲਵਿੰਦਰ ਸਿੰਘ ਕੂਕਾ। ਹਾਂ ਜੀ, ਬਲਵਿੰਦਰ ਸਿੰਘ।
ਉਹ ਨਾਂ ਰਹਿ ਗਿਆ ਹੋਊ ਤਾਂ ਦੱਸ ਦਿਓ।
ਜੇ ਕੋਈ ਬੰਦਾ ਤੁਹਾਡੇ ਚੋਂ ਰਹਿ ਗਿਆ ਵੀ ਜਿਹਦਾ ਆਪਾਂ ਨਾਂ ਲਿਖਣਾ ਸੀ, ਉਹ ਲਿਖਾ ਦਿਓ।
ਜਰਨੈਲ ਵੀ।